ਕਹੂੰ ਵੇਦ ਬਾਣੀ ਕਹੂੰ ਕੋਕ ਕੀ ਕਹਾਣੀ।
ਪਿੱਛੇ ਮੰਦਰ ਬਣੇ ਹੋਏ ਨੇ, ਮੰਦਰ ਤਾਂ ਪੂਜਾ ਦਾ ਸਥਾਨ ਹੁੰਦਾ ਨਾ, ਤਾਂ ਕਿ ਲੋਕ ਆਉਣ, ਉਹਨਾਂ ਦੇ ਦਿਮਾਗ 'ਚ ਰਹੀ ਨਾ ਇਹ, ਉਹਨਾਂ ਦੇ ਦਿਮਾਗ 'ਚ ਅਸਰ ਨਾ ਰਹੇ, ਉਹ ਹੋਰ ਐਂਗਲ ਤੋਂ ਦੇਖਣ, ਉਹ ਇਹਨੂੰ ਕਰਤਾ ਦੇ ਐਂਗਲ ਤੋਂ ਦੇਖਣ ਕਿ ਰਚਨਾ ਕਰਨ ਵਾਲਾ ਹੈ, ਇਹ ਰਚਣ ਵਾਲਾ ਹੈ। ਉਹਨੂੰ ਰਚਣਹਾਰਾ ਪੂਜਾ ਦੇ ਥਾਂ ਤੇ ਦੇਖਣ, ਉਹਨੂੰ ਸੰਸਾਰ ਪੈਦਾ ਕੀਤਾ ਹੈ, ਜਨਮ ਦਾਤਾ ਹੈ, ਉਸ ਐਂਗਲ ਤੋਂ ਦੇਖਣ। ਐਂਗਲ ਬਦਲ ਗਿਆ ਨਾ, ਮੰਦਰ ਚ ਬਾਲਣ ਦਾ ਮਤਲਬ ਐਂਗਲ ਬਦਲਿਆ ਉਹਦਾ, ਉਹਨੂੰ ਐਂਗਲ ਦੇ ਦਿੱਤਾ ਜਨਮ ਦਾਤਾ ਦਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਮਾਤਾ ਦਾ ਔਰ ਪਿਤਾ ਦਾ ਐਂਗਲ ਦੇ ਦਿੱਤਾ, ਐਂਗਲ ਬਦਲਿਆ ਸੀ ਉਹ ਉਹਨਾਂ ਨੇ।
ਮਾਤਾ।
ਇਹ ਉਹਨਾਂ ਨੂੰ ਅਸ਼ਲੀਲ ਕਹੀ ਜਾਂਦੇ ਨੇ, ਇਹਨਾਂ ਨੂੰ ਕੀ ਪਤਾ ਕੀ ਕਿਹਾ ਸੀ ਉਹਨਾਂ ਨੇ। ਆਮ ਐਂਗਲ ਬਦਲਿਆ ਸੀ, ਉਹ ਵੀ ਸਿਆਣੇ ਸੀ। ਕਦੇ ਕਿਸੇ ਦਾ ਜ਼ੋਰ ਹੋ ਜਾਂਦਾ, ਕਦੇ ਕਿਸੇ ਦਾ ਜ਼ੋਰ ਹੋ ਜਾਂਦਾ। ਹਾਂਜੀ,
ਕਹੂੰ ਵੇਦ ਬਾਣੀ ਕਹੂੰ ਕੋਕ ਕੀ ਕਹਾਣੀ, ਕਹੂੰ ਰਾਜਾ ਕਹੂੰ ਰਾਣੀ, ਕਹੂੰ ਨਾਰ ਕੇ ਪ੍ਰਕਾਰ ਹੋ। ਕਹੂੰ ਰਾਜਾ ਕਹੂੰ ਰਾਣੀ,
ਕਹੋ ਰਾਣੀ, ਕਿਤੇ ਰਾਜਾ ਹੈ ਕਿਤੇ ਰਾਣੀ ਹੈ, ਆਤਮਾ ਉਹੀ ਇੱਕੋ ਹੀ ਹੈ ਸਾਰਿਆਂ 'ਚ, ਰਾਜਾ ਹੈ ਚਾਹੇ ਰਾਣੀ।
ਕਹੂੰ ਨਾਰ ਕੇ ਪ੍ਰਕਾਰ ਹੋ।
ਕਹੋ ਨਾਰ ਕੇ ਪ੍ਰਕਾਰ ਹੋ, ਸਮਝੇ? ਰਾਜਾ ਰਾਣੀ ਹੈ, ਕੋਈ ਤੇ ਰਾਜਾ ਰਾਣੀ ਨਹੀਂ ਹੈ। ਨਾਰ ਰਾਣੀ ਤਾਂ ਇੱਕ ਖਾਸ ਜਗ੍ਹਾ ਹੋ ਗਈ ਨਾ। ਰਾਣੀ ਉਸ ਮੱਤ ਨੂੰ ਵੀ ਕਹਿ ਸਕਦੇ ਹਾਂ ਅਸੀਂ ਜਿਹੜੀ ਉਹ ਛਤਰਧਾਰੀ ਰਾਜਾ ਹੈ, ਧਾਰਮਿਕ, ਜਿਹੜਾ ਧਾਰਮਿਕ ਰਾਜਾ ਹੈ ਨਾ, ਜਿਵੇਂ ਸ਼ਿਵ ਜੀ ਇੱਕ ਧਾਰਮਿਕ ਰਾਜਾ, ਵਿਸ਼ਨੂੰ ਰਾਜਾ, ਚਲੋ ਵੈਸ਼ਨਵ ਮਤ ਰਾਣੀ ਹੈ ਉੱਥੇ, ਜੇ ਉਹਨੂੰ ਧਰਮ ਦੇ ਐਂਗਲ ਤੋਂ ਦੇਖੀਏ ਸਿਰਫ ਵੈਸ਼ਨਵ ਮਤ ਰਾਣੀ ਹੈ ਬਸ।
ਕਹੂੰ ਨਾਰ ਕੇ ਪ੍ਰਕਾਰ ਹੋ।
ਨਾਰ ਜਨਨ ਮੱਤਾਂ ਨੇ ਉਹ ਜਿਹੜੀਆਂ ਦੂਈਆਂ ਆਈਆਂ ਨੇ ਮੱਤਾਂ ਆਪਣੀਆਂ ਤ੍ਰਿਆ ਚਰਿੱਤਰ, ਇਹ ਤ੍ਰਿਆ ਚਰਿੱਤਰ ਜਿੰਨੀਆਂ ਮਨਮੱਤਾਂ ਨੇ ਨਾ, ਇਹ ਕਿਸੇ ਦੇ ਅਧੀਨ ਹੁੰਦੀ ਆ ਮੱਤ ਹਮੇਸ਼ਾ। ਨਾਰ ਹੁੰਦੀ ਹੈ ਕਿਸੇ ਦੇ ਆਸ਼ਰਿਤ, ਕਿਸੇ ਤੇ ਆਸ਼ਰਿਤ ਜੋ ਹੋਵੇ ਨਾ ਉਹਨੂੰ ਨਾਰ ਕਹਿੰਦੇ ਨੇ। ਜੋ ਇੰਡੀਪੈਂਡੈਂਟ ਨਹੀਂ ਹੈ, ਜੋ ਇੰਡੀਪੈਂਡੈਂਟ ਜੀਵਨ ਨਹੀਂ ਬਸਰ ਕਰ ਸਕਦਾ, ਉਹਨੂੰ ਨਾਰ ਕਹਿੰਦੇ ਨੇ।
ਨਰ ਇੰਡੀਪੈਂਡੈਂਟ ਜੀਵਨ ਬਸਰ ਕਰ ਸਕਦਾ। ਜੰਗਲ ਦੇ ਵਿੱਚ ਆਦਮੀ ਇਕੱਲਾ ਵੀ ਘਬਰਾਉਂਦਾ ਨਹੀਂ, ਔਰਤਾਂ ਘਰ 'ਚ ਵੀ ਡਰਨ ਲੱਗ ਜਾਂਦੀਆਂ ਨੇ। ਜੇ ਆਦਮੀ ਘਰ ਨਾ ਹੋਵੇ ਸ਼ਾਮ ਨੂੰ, ਬਾਹਰ ਘਰ ਹੋਵੇ ਨਾ, ਥੋੜਾ ਜਿਹਾ ਫਰਕ ਨਾ ਹੋਵੇ, ਉਹਨੂੰ ਡਰ ਲੱਗਣ ਲੱਗ ਜਾਂਦਾ। ਆਦਮੀ ਘਰ ਆਏ ਵੀ ਡਰਦੀਆਂ ਨਹੀਂ। ਇਹ ਕੁਦਰਤੀ ਗੱਲ ਹੈ,
ਨਾਰ ਨੂੰ ਭੈ ਜ਼ਿਆਦਾ।
ਇਹ ਕੁਦਰਤੀ ਗੱਲ ਹੈ, ਇਹਦੇ 'ਚ ਕੋਈ ਉਹ ਨਹੀਂ ਹੈ।
ਕੁਦਰਤੀ
Nature ਹੈ, ਨੈਚੁਰਲ ਗੱਲ ਹੈ। ਉਹਦੇ 'ਚ ਭੈ ਪੀਤਾ ਹੈ, ਆਦਮੀ 'ਚ ਹੈ ਨਹੀਂ। ਉਹ ਗੱਲ ਅਲੱਗ ਹੈ, ਕਿਸੇ ਔਰਤ ਵਿੱਚ ਵੀ ਘੱਟ ਹੋਵੇ, ਕਿਸੇ 'ਚ ਵੱਧ ਹੋਵੇ, ਆਦਮੀ 'ਚ ਵੀ ਘੱਟ ਵੱਧ ਹੋਵੇ, ਉਹ ਅਲੱਗ ਗੱਲ ਹੈ। ਕੁੱਲ ਟੋਟਲ ਮਿਲਾਈਏ ਤਾਂ ਇਹ ਗੱਲ ਹੈ, ਸਮਝੇ ਨਹੀਂ? ਐਵੇਂ ਹਰ ਮੱਤ ਜਿਹੜੀ ਹੁੰਦੀ ਹੈ ਮਨ ਦੇ ਅਧੀਨ ਹੁੰਦੀ ਹੈ। ਮਨ ਮੱਤ ਜਿਹੜੀ ਹੈ, ਜਿਹੜੀਆਂ ਮਨਮੱਤਾਂ ਨੇ ਉਹ ਮਨ ਦੇ ਅਧੀਨ ਨੇ, ਉਹ ਤਾਂ ਨਾਲ ਨੇ, ਅਧੀਨ ਨੇ ਨਾ ਵੀ। ਘੜੀਆਂ ਕਿਹਨਾਂ ਨੇ ਮਨ, ਤਰਮੀਮ ਕੌਣ ਕਰਦਾ ਮਨ, ਉਹ ਇਹਦੇ ਅਧੀਨ ਚੱਲਦੀ ਹੈ। Gurmat ਵੀ ਅਧੀਨ ਚੱਲਦੀ ਹੈ। ਕਿਹਦੇ ਚੱਲਦੀ ਹੈ? ਉਹ ਕਿਹਦੇ ਚੱਲਦੀ ਹੈ? ਜੋ ਸੱਚਖੰਡ 'ਚ ਬੈਠਾ ਹੈ। ਇਹ ਵੀ ਹੈ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ ਬੁੱਝੇ ਬ੍ਰਹਮ ਗਿਆਨੀ। ਇਹਦਾ ਨਾਮ ਵੀ ਬਾਣੀ ਹੈ, ਪਰ ਇਹਦੇ ਦੋਏ ਨਾਮ ਨੇ Gurmat. ਇਹਦਾ ਨਾਮ ਸ਼ਬਦ ਵੀ ਹੈ, ਇਹਦਾ ਨਾਮ ਬਾਣੀ ਵੀ ਹੈ। ਇਹਦੇ ਦੋਏ ਨਾਮ ਨੇ, ਕਿਉਂਕਿ ਇੱਕੋ ਹੀ ਹੈ ਨਾ, ਤੂੰ ਪਿਤਾ ਤੂੰ ਮਾਤਾ।
ਸ਼ਬਦ ਪੁਰਖਵਾਚਕ ਹੈ।
ਪੁਰਖ ਵਾਚਕ ਵੀ ਹੈ, ਇਸਤਰੀ ਵਾਚਕ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜੇ ਤਾਂ ਤਤ ਗਿਆਨ ਹੈ, ਇਹਦੇ ਵਿੱਚ ਕੀ ਹੈ? Gurmat ਵਿੱਚ ਕੀ ਹੈ? ਤਤ, ਤਤ ਪੁਲਿੰਗ ਹੈ। ਜਿੱਥੇ ਤਤ ਗਿਆਨ ਹੁੰਦਾ ਉਹਨੇ ਮਤ ਬਣਾਈ ਹੋਈ ਹੈ। ਜਿਵੇਂ ਦੁੱਧ ਕਾਹਤੋਂ ਬਣਿਆ? ਘਿਓ ਤੋਂ, ਮੱਖਣ ਤੋਂ। ਦੁੱਧ ਰਿੜਕੇ ਕੀ ਮਿਲੂਗਾ? ਮੱਖਣ। ਬਸ ਏਦਾਂ ਦੀ ਗੱਲ ਹੈ। ਉਹ ਹੈ ਪੁਰਖ ਮੇ ਨਾਰ, ਨਾਰ ਮੇ ਪੁਰਖ।
ਕਹੂੰ ਬੇਨ ਕੇ ਬਜਈਆ,
Gurmat ਨੇ ਪੁਰਖ ਪੈਦਾ ਕਰਨਾ ਜਨਮ ਦੇ ਕੇ। ਜਿਹੜਾ ਸਤਿਗੁਰ ਦਾ ਜਨਮ ਹੋਣਾ ਨਾ, ਕਿਹਨੇ ਪੈਦਾ ਕਰਨਾ? ਮਤ ਨੇ ਪੈਦਾ ਕਰਨਾ ਨਾ। ਇਹਨੇ ਪੁਰਖ ਪੈਦਾ ਕਰਨਾ, ਜੋ ਪੈਦਾ ਹੋਣਾ ਪੁਰਖ ਹੋਊਗਾ ਉਹ। ਇਹ ਤੋਂ ਜੋ Gurmat ਪੈਦਾ ਕਰੂ ਉਹ ਪੁਰਖ ਹੋਊ, ਸਤਿਗੁਰ ਕਾ ਜਨਮ ਹੋਊਗਾ।
ਜਿਹੋ ਜੀ ਇਹ ਪੁਰਖ ਹੈ ਨਾ, ਮਤ ਪੈਦਾ ਕਰਦੀ ਹੈ, ਇਹੋ ਜਿਹਾ ਉਹ ਸਰੀਰ ਵੀ ਪੈਦਾ ਹੁੰਦਾ, ਇਹ ਤੇ ਬਰਾਬਰ ਹੈ ਉਹ। ਜਿਵੇਂ ਮਤ ਪੈਦਾ ਕਰਦੀ ਹੈ ਨਾ, ਘਰ ਕੀ ਨਾਰ ਤਿਆਗਾ,
ਅੰਧਾ।
ਅੰਧਾ।
ਉਹ ਕੀ ਹੈ? ਅੰਤਰਾਤਮਾ ਦੀ ਆਵਾਜ਼, ਉਹਨੂੰ ਵੀ ਨਾਰ ਕਹਿਤਾ। ਪਰ ਨਾਰੀ ਸੀ ਘਾਲੇ,
ਧੰਦਾ।
ਧੰਦਾ।
ਦੂਜੇ ਦੀ ਮਤ ਮੰਨ ਲਵੇ, ਮਨ ਮਤ ਕਿਸੇ ਦੀ, ਉਹ ਵੀ ਨਾਰ ਕਹਿਤਾ। ਉਹ ਨਾਰ ਕੁਭਾਂਤੀ ਜਨਮ ਕਰ ਦੂਗੀ, ਉਹ ਤਿਰਕੁਟੀ ਹੋ ਜਾਊਗਾ, ਇਸ ਬਾਅਦ ਘਰ ਪੁੱਤ ਜਨਮੂਗਾ ਜਦ ਉਹ ਮਤ ਤੋਂ ਮਨਮੁਖ ਬਣ ਜਾਊਗਾ, ਵਿਰੋਧ ਕਰੂਗਾ ਸੱਚ ਦਾ, ਸੱਚ ਦੇ ਖਿਲਾਫ ਖੜਾ ਹੋ ਜਾਊਗਾ, ਜਿਹੜਾ ਸਾਰਾ ਦਾਤਾ ਦਾਤਾ ਦੇ ਖਿਲਾਫ ਖੜਾ ਹੋ ਜਾਊਗਾ। ਉਹ ਉੱਥੇ ਗੱਲ ਕੀਤੀ ਹੈ। ਇੱਥੇ ਸੰਸਾਰ ਹੈ ਜਿਹੜਾ, ਸੰਸਾਰ ਜੇ ਸਰੀਰ ਪੈਦਾ ਹੋਊ, ਜਿੱਥੋਂ ਸਰੀਰ ਪੈਦਾ ਹੁੰਦਾ ਉਹਦੀ ਉਹੋ ਜਿਹੀ ਵੈਲਿਊ ਦਿੱਤੀ ਹੈ, ਉਸ ਐਂਗਲ ਤੋਂ ਵੈਲਿਊ ਦਿੱਤੀ ਹੈ ਵੀ ਦਾਤ ਹੈ, ਸਰੀਰ ਇੱਕ ਦਾਤ ਹੈ। ਦਾਤ ਪਿਆਰੀ ਵਿਸਰਿਆ,
ਦਾਤਾ।
ਦਾਤਾਰ।
ਸਰੀਰ ਮਿਲ ਗਿਆ, ਜਿਹਨੇ ਦਿੱਤਾ ਉਹ ਵਿਸਰ ਗਿਆ, ਦਾਤਾਰ ਵਿਸਰ ਗਿਆ। ਹੁਕਮ ਨਾਲ ਮਿਲਿਆ ਸਰੀਰ ਤਾਂ, ਪਰ ਜਿਹੜਾ ਹੁਕਮ ਨੇ ਸਿਸਟਮ ਪੈਦਾ ਕੀਤਾ ਹੈ, ਜਿਹਦਾ ਸਰੀਰ ਮਿਲਿਆ, ਕਿ ਉਹਦੀ ਕੋਈ ਵੈਲਿਊ ਨਹੀਂ ਹੈ। ਉਹਨੂੰ ਕਿਸ ਐਂਗਲ ਤੋਂ ਦੇਖਦੇ ਹੋ ਤੁਸੀਂ? ਕੀਤਾ ਕਿਹਨੇ ਪੈਦਾ ਹੋ? ਕੀਤਾ ਕਿਹਨੇ? ਸਮਰੱਥ Guru ਨੇ ਪੈਦਾ ਕੀਤਾ,
ਉਹ ਸਿਸਟਮ।
ਸਮਰੱਥ Guru ਨੇ ਪੈਦਾ ਕੀਤਾ। ਤੁਸੀਂ ਉਹਦੇ ਨਾਲ ਉਹਨੂੰ ਉਹਦੀ ਨਿਗਾਹ ਨਾਲ ਦੇਖੋ ਨਾ ਜਿਹਨੇ ਪੈਦਾ ਕੀਤਾ ਹੈ। ਉਹ ਉਸ ਅੱਖ ਨਾਲ ਦੇਖੋ ਜਿਹਦੇ ਨਾਲ ਜਿਹੜਾ ਪੈਦਾ ਕਰਨ ਵਾਲਾ ਉਹਦੇ ਵਾਲੀ ਅੱਖ ਨਾਲ ਦੇਖੋ, ਜਾਂ ਉਸ ਬੰਦੇ ਦੀ ਦੇਖੋ ਕਾਬਲੀਅਤ, ਜਾਂ ਉਹਦੀ ਉੱਚਤਾ, ਉਹਦੀ ਸੁੱਚਤਾ ਉੱਚਤਾ, ਉਸ ਨਾਲ ਦੇਖੋ, ਐਂਗਲ ਨਾਲ। ਤੁਸੀਂ ਤਾਂ ਇੱਕ ਉਹਦੇ ਐਂਗਲ ਨਾਲ ਦੇਖਣ ਲੱਗੇ ਜਿਹੜੇ ਬੇਸਵਾ ਕਾ ਪੂਤ ਹੈ। ਇਹ ਕਿਹੜੇ ਐਂਗਲ ਨਾਲ? ਇਹ ਬੇਸਵਾ ਕੇ ਪੂਤ ਦੇ ਐਂਗਲ ਨਾਲ ਦੇਖਦੇ ਨੇ। ਜਿਹੜੇ Gurmat ਦੇ ਧਾਰਨੀ ਨੇ, ਉਹ ਜਿਹੜਾ ਉਹਨਾਂ ਦਾ ਮਾਂ ਪਿਓ ਉਹਦੇ ਐਂਗਲ ਨਾਲ ਦੇਖਦੇ ਨੇ, ਜਿਹੜੇ ਪੈਦਾ ਕਰਨ ਵਾਲੇ ਦੇ ਐਂਗਲ ਨਾਲ ਦੇਖਦੇ ਨੇ। ਇਹ ਜਿਹੜੇ ਦੂਏ ਨੇ ਉਹ ਬੇਸਵਾ ਕੇ ਪੂਤ ਵਾਲੇ ਐਂਗਲ ਨਾਲ ਦੇਖਦੇ ਨੇ। ਇਸ ਨੂੰ ਬੇਸਵਾ ਕੇ ਪੂਤ ਜਨਮ ਮਨਮੁਖ ਨੇ ਨਾ, ਉਹ ਤਿਰਕਟੀ ਨੇ, ਬੁੱਧੀ ਜੋ ਨੀਚ ਹੈ। ਅਸਲ 'ਚ ਇਹਨਾਂ ਦੀ ਨੀਚਤਾ ਜਿਹੜੀ ਹੈਗੀ ਹੈ ਨਾ ਆਪਣੇ ਅੰਦਰ।